ਦੋ ਚਾਰ ਦਿਨ ਘੁੰਮ ਕੇ ਫੋਟੋ ਸ਼ੂਟ ਜੀ ਕਰਕੇ ਆਏ ਨੇ। ਹਿਮਾਚਲ ਜਾ ਕੇ ਮਾਸਟਰ ਵੀ ਤੇਜ਼ ਕਦਮ ਜੇ ਧਰ ਕੇ ਆਏ ਨੇ। ਦੌੜੇ ਦੌੜੇ ਭੱਜੇ ਭੱਜੇ ਗਏ ਸੀ ਖਿੱਚ ਕੇ ਕਾਰਾਂ ਨੂੰ, ਕੱਕੀ ਗਰਮੀ ਛੱਡ ਕੇ ਥਲ ਦੀ ਮਾਣਨ ਗਏ ਬਹਾਰਾਂ ਨੂੰ। ਛੋਟੀਆਂ ਛੋਟੀਆਂ ਰੀਲਾਂ ਬਣਾ ਕੇ ਨਾਲੇ ਸਟੇਟਸ ਲਾਏ ਸੀ। ਕਈਆਂ ਨੇ ਤਾਂ ਉੱਥੇ ਜਾ ਕੇ ਹਿਮਾਚਲੀ ਬਾਣੇ ਵੀ ਪਾਏ ਸੀ। ਪੱਥਰਾਂ ਵਿੱਚੋਂ ਦੀ ਪਾਣੀ ਵਗਦਾ ਵੇਖ ਕੇ ਪੱਥਰ 'ਤੇ ਬਹਿੰਦੇ ਸੀ। ਸ਼ਾਮ ਨੂੰ ਰੂਮ ਜਿਹਾ ਲੈ ਕੇ ਸਸਤਾ, ਜਾਮ ਨਾਲ ਜਾਮ ਵੀ ਖਹਿੰਦੇ ਸੀ। ਦੋ ਚਾਰ ਦਿਨਾਂ ਦੀ ਉਹ ਬੱਸ, ਨਾ ਕੋਈ ਖੁਸ਼ੀ ਸਦੀਵੀ ਐ। ਘਰ ਆ ਕੇ ਅੱਗੇ ਉਹੀ ਜ਼ਿੰਮੇਵਾਰੀਆਂ ਤੇ ਫਿਰ ਉਹੀ ਕੱਬੀ ਬੀਵੀ ਐ। ਲੋੜਾਂ ਕਰੋ ਪੂਰੀਆਂ ਤੇ ਤਾਂ ਹੀ ਤੁਸੀਂ ਕਬੀਲਦਾਰ ਚੰਗੇ ਹੋ। ਛੁੱਟੀਆਂ ਮੁੱਕ ਗਈਆਂ ਮਾਸਟਰੋ, ਤੁਸੀਂ ਫਿਰ ਵੀ ਸਰਕਾਰੀ ਬੰਦੇ ਹੋ। ਉਹੀ ਘਰ, ਉਹੀ ਗਲੀ ਗੁਆਂਢ ਤੇ ਫਿਰ ਉਹੀ ਜ਼ਿੰਮੇਵਾਰੀਆਂ। ਡਾਕਾਂ, ਦਾਖਲੇ, ਟੀਚੇ ਜੋ ਤੁਸੀਂ ਨਿਭਾਉਣੀਆਂ ਨੇ ਸਾਰੀਆਂ। ਆਂਟੀਆਂ ਨੇ ਕੋਲੇ ਖੜ੍ਹੇ ਤੁਹਾਡੇ ਲਿਸਟ ਬਣਵਾਉਣੀ ਐ। ਬੋਰੀ ਸਿੱਟੀ ਚੱਕੀ 'ਤੇ ਜੋ ਸਕੂਟੀ 'ਤੇ ਚੱਕ ਕੇ ਲਿਆਉਣੀ ਐ, ਸਕੂਟੀ 'ਤੇ ਚੱਕ ਕੇ ਲਿਆਉਣੀ ਐ।